ਜ਼ਬੂਰਾਂ ਦੀ ਪੋਥੀ ਉਹਦਾ 37 ਨੰਬਰ ਅਧਿਆਏ ਤੇ ਉਹਦੀ 8 ਨੰਬਰ ਪੰਕਤੀ ਚ ਏਦਾਂ ਲਿਖਿਆ ਆ, ਕਹਿੰਦਾ ਕ੍ਰੋਧ ਛੱਡ ਅਤੇ ਕੋਪ ਨੂੰ ਤਿਆਗ ਦੇ, ਨਾ ਕੁੜ, ਉਸ ਤੋਂ ਬੁਰਿਆਈ ਹੀ ਨਿਕਲਦੀ ਹੈ। ਦੇਖੋ ਵਚਨ ਕਿੰਨਾ ਸਫਾਈ ਨਾਲ ਸਾਨੂੰ ਦੱਸ ਰਿਹਾ ਆ, ਕਹਿੰਦਾ ਕ੍ਰੋਧ ਨੂੰ ਛੱਡ ਦੇ, ਕੁੜਨਾ ਛੱਡ ਦੇ, ਗੁੱਸੇ ਹੋਣਾ, ਕੋਪ ਨੂੰ ਵੀ ਤਿਆਗ ਦੇ, ਕਰਕੇ ਇਹਦੇ ਚੋਂ ਕੋਈ ਭਲਾਈ ਨਹੀਂ ਨਿਕਲਦੀ। ਇਹ ਹਮੇਸ਼ਾ ਇਹਦੇ ਵਿੱਚੋਂ ਬੁਰਿਆਈ ਹੀ ਨਿਕਲਦੀ ਆ, ਇਹਦੇ ਚ ਕੋਈ ਵੀ ਫਾਇਦਾ ਨਹੀਂ ਆ। ਤੁਹਾਨੂੰ ਪਤਾ ਗੁੱਸਾ ਦੋ ਤਰ੍ਹਾਂ ਦਾ ਆ, ਇੱਕ ਚੰਗਾ ਗੁੱਸਾ ਆ ਤੇ ਇੱਕ ਬੁਰਾ ਗੁੱਸਾ ਆ। ਜਿਹੜਾ ਚੰਗਾ ਗੁੱਸਾ ਆ ਉਹ ਤੁਹਾਨੂੰ ਬਣਾ ਦਿੰਦਾ ਆ, ਤੇ ਜਿਹੜਾ ਬੁਰਾ ਗੁੱਸਾ ਆ ਉਹ ਤੁਹਾਨੂੰ ਖਤਮ ਕਰ ਦਿੰਦਾ ਆ। ਪਰ ਗੁੱਸਾ ਤਾਂ ਗੁੱਸਾ ਆ। ਜੋ ਕੁਝ ਪਰਮੇਸ਼ਵਰ ਨੇ ਪੈਦਾ ਕੀਤਾ ਉਹਨੇ ਚੰਗਾ ਹੀ ਪੈਦਾ ਕੀਤਾ। ਈਵਨ then ਇੱਥੋਂ ਤੱਕ ਕਿ ਜੋ ਸਾਡੇ ਅੰਦਰ ਵੀ ਪਰਮੇਸ਼ਵਰ ਨੇ ਪੈਦਾ ਕੀਤਾ ਨਾ, ਉਹਨੇ ਉਹ ਚੰਗਾ ਹੀ ਪੈਦਾ ਕੀਤਾ ਆ। ਉਹ ਵੱਖਰੀ ਗੱਲ ਆ ਵੀ ਅਸੀਂ ਉਹਦਾ ਇਸਤੇਮਾਲ ਗਲਤ ਤਰੀਕੇ ਨਾਲ ਕਰਦੇ ਆ। ਸਾਬਤ ਕਰ ਸਕਦੇ ਆ ਆਪਾਂ ਵੀ ਜੋ ਪਰਮੇਸ਼ਵਰ ਨੇ ਪੈਦਾ ਕਰ ਦਿੱਤਾ, ਚਾਹੇ ਮਨੁੱਖ, ਚਾਹੇ ਮਨੁੱਖ ਦੇ ਅੰਦਰ, ਚਾਹੇ ਇਸ ਧਰਤੀ ਉੱਤੇ, ਉਹ ਸਭ ਕੁਝ ਬਹੁਤ ਵਧੀਆ ਉਹਨੇ ਪੈਦਾ ਕੀਤਾ। ਤੁਸੀਂ ਦੇਖੋ ਇੱਕ ਸੱਪ ਆ, ਕੋਬਰਾ, ਅੱਤ ਜ਼ਹਿਰੀਲਾ ਮੰਨਿਆ ਜਾਂਦਾ ਉਹਨੂੰ, ਉਹਦਾ ਜ਼ਹਿਰ ਬਹੁਤ ਵਿਨਾਸ਼ਕਾਰੀ ਆ, ਪਰ ਕੈਂਸਰ ਦੀਆਂ ਮੈਕਸਿਮਮ ਜ਼ਿਆਦਾਤਰ ਦਵਾਈਆਂ ਦੇ ਵਿੱਚ ਉਹਦਾ ਜ਼ਹਿਰ ਇਸਤੇਮਾਲ ਕੀਤਾ ਜਾਂਦਾ ਹੈ। ਜ਼ਹਿਰ ਆ, ਜੇ ਉਹਦਾ ਗਲਤ ਪ੍ਰਯੋਗ ਕਰ ਲਿਆ ਤੇ ਬੰਦਾ ਮਰ ਜਾਂਦਾ ਆ, ਤੇ ਜੇ ਉਹਦਾ ਸਹੀ ਉਪਯੋਗ ਕਰ ਲਿਆ ਤੇ ਬੰਦਾ ਬਚ ਜਾਂਦਾ ਹੈ। ਅਫੀਮ, ਹਾਸਾ ਆਉਂਦਾ ਹੋਣਾ ਸੁਣ ਕੇ ਕਈਆਂ ਨੂੰ, ਸਟੇਜ ਤੋਂ ਨਾਮ ਲਿਆ ਜਾ ਰਿਹਾ ਆ। ਜਦੋਂ ਕੋਈ ਉਹਦਾ ਡਾਇਰੈਕਟ ਗਲਤ ਤਰੀਕੇ ਨਾਲ ਇਸਤੇਮਾਲ ਕਰਦਾ ਹੈ, ਉਹ ਤੁਹਾਡੀ ਜ਼ਿੰਦਗੀ ਦੀ ਬੁਰੀ ਲਾਨਤ ਬਣ ਜਾਂਦੀ ਹੈ।
ਪਰ ਮਾਈਗ੍ਰੇਨ ਦੀਆਂ ਦਵਾਈਆਂ ਵਿੱਚ, ਐਨਰਜੀ ਡਰਿੰਕਸ ਦੇ ਵਿੱਚ, ਹਾਰਟ ਦੀਆਂ ਦਵਾਈਆਂ ਦੇ ਵਿੱਚ, ਕ੍ਰੋਨਿਕਲ ਡਿਜ਼ੀਜ਼ਸ ਦੀਆਂ ਜਿਹੜੀਆਂ ਦਵਾਈਆਂ ਆ, ਖਤਰਨਾਕ ਦਵਾਈਆਂ ਆ, ਉਹਨਾਂ ਦੇ ਫਾਰਮੂਲਾਜ਼ ਦੇ ਵਿੱਚ ਇਹਦਾ ਇਸਤੇਮਾਲ ਕੀਤਾ ਜਾਂਦਾ ਆ। ਤੇ ਫਿਰ ਉਹੀ ਦਵਾਈਆਂ ਜਿਹੜੀਆਂ ਆ ਉਹ ਹਾਰਟ ਸਟ੍ਰੋਕ ਤੋਂ ਤੁਹਾਨੂੰ ਪ੍ਰੋਟੈਕਟ ਕਰਦੀਆਂ ਆ, ਦਿਲ ਦੇ ਦੌਰਿਆਂ ਤੋਂ ਬਚਾ ਲੈਂਦੀਆਂ ਆ, ਸਿਰ ਦੀਆਂ ਦਰਦਾਂ ਤੋਂ ਬਚਾਉਂਦੀਆਂ ਆ। ਜਦੋਂ ਪਰਮੇਸ਼ਵਰ ਨੇ ਕੁਝ ਪੈਦਾ ਕੀਤਾ ਆ ਨਾ, ਉਹਨੇ ਸਭ ਕੁਝ ਸਹੀ ਪੈਦਾ ਕੀਤਾ ਆ। ਮਨੁੱਖ ਨੇ ਉਹਦਾ ਜਦੋਂ ਗਲਤ ਇਸਤੇਮਾਲ ਕੀਤਾ ਆ, ਨੁਕਸਾਨ ਉਦੋਂ ਉਦੋਂ ਹੋਇਆ ਆ। ਸਹੀ ਇਸਤੇਮਾਲ ਕਿਸੇ ਵੀ ਚੀਜ਼ ਦਾ ਤੁਹਾਡਾ ਕਦੀ ਨੁਕਸਾਨ ਨਹੀਂ ਕਰਦਾ। ਕਫ ਸੀਰਪ ਆ, ਉਹ ਤੁਹਾਨੂੰ ਉੱਥੋਂ ਆਉਂਦਾ ਆ, ਤੁਸੀਂ ਉਹਦਾ ਸਹੀ ਇਸਤੇਮਾਲ ਕਰਦੇ ਆ ਤੇ ਤੁਸੀਂ ਖੰਘ ਤੋਂ ਠੀਕ ਹੋ ਜਾਂਦੇ ਆ। ਤੇ ਬਹੁਤ ਸਾਰੇ ਲੋਕੀ ਉਹੀ ਕਫ ਸੀਰਪ ਜਿਹੜਾ ਆ ਉਹਨੂੰ ਨਸ਼ੇ ਦੇ ਤੌਰ ਤੇ ਇਸਤੇਮਾਲ ਕਰਕੇ ਜਿਹੜਾ ਆ ਉਹ ਨਸ਼ੇੜੀ ਬਣ ਗਏ ਆ। ਡਿਪੈਂਡ ਕਰਦਾ ਕਿ ਤੁਸੀਂ ਕਿਸੇ ਚੀਜ਼ ਦਾ ਇਸਤੇਮਾਲ ਕਿਵੇਂ ਕਰ ਰਹੇ ਆ। ਇਸੇ ਤਰ੍ਹਾਂ ਗੁੱਸਾ ਜਿਹੜਾ ਆ, ਜੇ ਉਹ ਗਲਤ ਹੁੰਦਾ ਤਾਂ ਪਰਮੇਸ਼ਵਰ ਸਾਡੇ ਅੰਦਰ ਪਾਉਂਦਾ ਹੀ ਨਾ। ਸਹੀ ਆ, ਇਸ ਲਈ ਉਹਨੇ ਪਾਇਆ, ਪਰ ਅਸੀਂ ਉਹਦਾ ਇਸਤੇਮਾਲ ਗਲਤ ਕਰਦੇ ਆ, ਇਸ ਲਈ ਨਾਸ਼ ਹੋ ਰਹੇ ਆ। ਅਸੀਂ ਗੁੱਸਾ ਆਪਣੀ ਗਲਤੀ ਉੱਤੇ ਕਦੀ ਨਹੀਂ ਕਰਦੇ, ਹਮੇਸ਼ਾ ਗੁੱਸਾ ਅਸੀਂ ਦੂਸਰੇ ਦੀ ਗਲਤੀ ਉੱਤੇ ਕਰਦੇ ਹਾਂ। ਕਿਸੇ ਕੋਲੋਂ ਪਾਣੀ ਡੁੱਲ ਗਿਆ, ਕਈ ਵਾਰੀ ਇੰਨੀ ਛੋਟੀ ਜਿਹੀ ਗਲਤੀ ਇੱਕ ਵੱਡਾ ਕ੍ਰੋਧ ਬਣ ਜਾਂਦੀ ਹੈ। ਦੁੱਧ ਦਾ ਸਗਲਾ ਡੁੱਲ ਗਿਆ, ਦੁੱਧ ਉੱਬਲ ਗਿਆ, ਸਬਜ਼ੀ 'ਚ ਲੂਣ ਵੱਧ ਪੈ ਗਿਆ, ਕੱਪੜਾ ਸੜ ਗਿਆ, ਛੋਟੀਆਂ ਛੋਟੀਆਂ ਚੀਜ਼ਾਂ ਆ। ਪਰ ਇਹੀ ਗਲਤੀਆਂ ਜਦੋਂ ਸਾਡੇ ਕੋਲੋਂ ਹੋਣ ਤੇ ਅਸੀਂ ਕਹਿੰਦੇ ਐਕਸੀਡੈਂਟਲੀ ਹੋ ਗਈਆਂ, ਅਚਨਚੇਤ ਹੋ ਗਈਆਂ, ਜਾਣ ਕੇ ਥੋੜੀ ਕੀਤਾ, ਮੈਂ ਤੇ ਲਾਗੇ ਖੜੀ ਸੀ, ਮੈਂ ਕਿਤੇ ਜਾਣ ਕੇ ਥੋੜੀ ਦੁੱਧ ਨੂੰ ਕਿਹਾ ਵੀ ਉੱਬਲ ਜਾ ਤੇ ਬਾਹਰ ਡੁੱਲ ਜਾ ਸਾਰਾ ਹੀ, ਮੈਂ ਕਿਤੇ ਜਾਣ ਕੇ ਹੀ ਥੋੜੀ ਘਿਓ ਦੇ ਘੜੇ ਨੂੰ ਲੱਤ ਮਾਰੀ ਆ ਤਾਂ ਉਦਾਂ ਹੀ ਟੁੱਟ ਗਿਆ ਹੁਣ ਅਚਨਚੇਤ। ਪਰ ਇਹੀ ਨੁਕਸਾਨ ਜਦੋਂ ਕਿਸੇ ਦੂਸਰੇ ਤੋਂ ਹੁੰਦਾ ਆ, ਅਸੀਂ ਘੰਟਾ ਘੰਟਾ, ਮਤਲਬ ਜਦੋਂ ਤੱਕ ਅਗਲੇ ਦਾ 1-2 ਗ੍ਰਾਮ ਲਹੂ ਸੁੱਕ ਨਹੀਂ ਜਾਂਦਾ, ਉਨੀ ਦੇਰ ਤੱਕ ਜ਼ਬਾਨ ਮੂੰਹ 'ਚ ਨਹੀਂ ਜਾਂਦੀ। ਸੇਮ ਚੀਜ਼ ਅਸੀਂ ਹਮੇਸ਼ਾ ਗੁੱਸਾ ਦੂਜੇ ਤੇ, ਦੂਜੇ ਦੀ ਗਲਤੀ ਤੇ ਕਰਦੇ ਆ। ਗੁੱਸਾ ਦੂਜੇ ਦੀ ਗਲਤੀ ਤੇ ਕਰਨ ਵਾਸਤੇ ਸਾਨੂੰ ਨਹੀਂ ਦਿੱਤਾ ਗਿਆ, ਸਾਡੀਆਂ ਗਲਤੀਆਂ ਉੱਤੇ ਕਰਨ ਲਈ ਦਿੱਤਾ ਗਿਆ ਹੈ। ਅਸੀਂ ਗੁੱਸੇ ਨਾਲ ਦੂਜੇ ਨੂੰ ਸੁਧਾਰਨਾ ਚਾਹੁੰਦੇ ਆ।
ਗੁੱਸਾ ਕਰਨਾ ਆ ਤੇ ਆਪਣੀਆਂ ਬੁਰੀਆਂ ਆਦਤਾਂ ਤੇ ਕਰੋ। ਗੁੱਸੇ ਵਿੱਚ ਆਪਣੀ ਪਤਨੀ ਨੂੰ ਜਾਂ ਪਤੀ ਨੂੰ ਨਾ ਛੱਡੋ। ਗੁੱਸੇ ਦੇ ਵਿੱਚ ਉਸ ਆਦਤ ਨੂੰ ਛੱਡੋ ਜਿਸ ਆਦਤ ਦਾ ਕਰਕੇ ਪਤੀ ਪਤਨੀ ਦੀ ਆਪਸ ਵਿੱਚ ਬਣ ਨਹੀਂ ਰਹੀ। ਤੁਸੀਂ ਓਵਰ ਯੂਜ਼ ਕਰ ਰਹੇ ਹੋ ਫੋਨ ਦਾ, ਇੱਕ ਜਾਣਾ ਜ਼ਿਆਦਾ ਯੂਜ਼ ਕਰ ਰਿਹਾ ਆ, ਦੂਜਾ ਜਾਣਾ ਜਿਹੜਾ ਆ ਉਹ ਉਹਨੂੰ ਕਹਿ ਰਿਹਾ ਆ ਕਿ ਤੂੰ ਇੰਨਾ ਫੋਨ ਦਾ ਯੂਜ਼ ਨਾ ਕਰ, ਜਾਂ ਤੂੰ ਸ਼ਰਾਬ ਜ਼ਿਆਦਾ ਪੀਨਾ ਆ, ਜਾਂ ਤੂੰ ਘਰ ਨਹੀਂ ਵੜਦਾ, ਜੋ ਵੀ ਚੀਜ਼ਾਂ, ਜੋ ਵੀ ਮਸਲਾ ਆ। ਉਹ ਇਨਸਾਨ ਜਿਹੜਾ ਕਿਸੇ ਐਡਿਕਸ਼ਨ ਦੇ ਵਿੱਚ ਆ, ਬੁਰੀ ਲਾਹਨਤ ਦੇ ਅੰਦਰ ਫਸ ਗਿਆ ਆ, ਆਦਤ ਦੇ ਅੰਦਰ ਫਸ ਗਿਆ ਆ, ਉਹ ਸੁਧਰਨਾ ਨਹੀਂ ਚਾਹੁੰਦਾ। ਉਹ ਕਹਿੰਦਾ ਫੋਨ ਨਹੀਂ ਛੱਡੂ ਤੈਨੂੰ ਛੱਡੂ, ਸ਼ਰਾਬ ਨਹੀਂ ਛੱਡੂ ਤੈਨੂੰ ਛੱਡੂ, ਘਰ ਨਹੀਂ ਆਉਣਾ ਘਰ ਵਾਲੀ ਨੂੰ ਛੱਡਣਾ। ਇਹ ਹੱਲ ਨਹੀਂ ਆ। ਜਿਹੜਾ ਤੁਹਾਨੂੰ ਸੁਧਾਰਨਾ ਚਾਹੁੰਦਾ ਉਹਦੇ ਉੱਤੇ ਗੁੱਸਾ ਨਾ ਕਰੋ। ਗੁੱਸਾ ਕਰੋ ਆਪਣੀ ਬੁਰੀ ਆਦਤ ਉੱਤੇ। ਗੁੱਸੇ ਵਿੱਚ ਫੋਨ ਛੱਡ ਦਿਓ, ਗੁੱਸੇ ਵਿੱਚ ਸ਼ਰਾਬ ਛੱਡ ਦਿਓ। ਗੁੱਸਾ ਕਰੋ ਕਿ ਮੈਂ ਬੁਰੀ ਸੰਗਤ ਵਿੱਚ ਜਾਣਾ ਆ, ਗੁੱਸੇ ਵਿੱਚ ਬੁਰੀ ਸੰਗਤ ਛੱਡ ਦਿਓ। ਗੁੱਸਾ ਕਰੋ ਆਪਣੀ ਗਲਤ ਲੈਂਗੁਏਜ ਦੇ ਉੱਤੇ, ਗਾਲਾਂ ਕੱਢਣ ਉੱਤੇ ਗੁੱਸਾ ਕਰੋ ਕਿ ਹੁਣ ਮੈਂ ਗੁੱਸਾ ਆ ਗਿਆ ਮੈਨੂੰ, ਅੱਜ ਤੋਂ ਮੈਂ ਨਹੀਂ ਗਾਲਾਂ ਕੱਢਿਆ ਕਰਨੀਆਂ। ਗੁੱਸਾ ਸਾਨੂੰ ਇਸ ਲਈ ਦਿੱਤਾ ਗਿਆ ਕਿ ਅਸੀਂ ਸੁਧਾਰ ਕਰੀਏ ਆਪਣਾ। ਤੁਹਾਨੂੰ ਸੁੱਤਿਆਂ ਪਿਆਂ ਨੂੰ ਕੋਈ ਰੋਜ਼ 7-8 ਵਜੇ ਉਠਾਉਂਦਾ ਆ, ਉਹਦੇ ਉੱਤੇ ਗੁੱਸਾ ਨਾ ਕਰੋ ਵੀ ਰੋਜ਼ ਉਠਾਉਣ ਵਾਸਤੇ ਆ ਜਾਂਦਾ ਆ। ਗੁੱਸਾ ਕਰੋ ਆਪਣੇ ਆਲਸ ਅਤੇ ਦਲਿੱਦਰ ਉੱਤੇ, ਅਲਾਰਮ ਲਾ ਕੇ ਸੌਂ ਵੀ ਗੁੱਸਾ ਖਾ ਗਿਆ ਮੈਂ, ਸਵੇਰ ਨੂੰ 4 ਵਜੇ ਉੱਠੂ। ਗੁੱਸੇ ਵਿੱਚ ਵਿਗੜੋ ਨਹੀਂ, ਗੁੱਸੇ ਵਿੱਚ ਸੁਧਰੋ। ਅਗਰ ਗੁੱਸੇ ਦਾ ਸਹੀ ਇਸਤੇਮਾਲ ਕੀਤਾ ਜਾਵੇ ਤਾਂ ਸੁਧਾਰ ਹੁੰਦਾ ਆ, ਔਰ ਉਹਦੀ ਜਿੰਦਾ ਉਦਾਹਰਣ ਪ੍ਰਭੂ ਯਿਸੂ ਮਸੀਹ ਜੀ ਆ। ਜਦੋਂ ਹੈਕਲ ਵਿੱਚ ਗਏ ਤੇ ਤਖਤੇ ਪਲਟ ਦਿੱਤੇ, ਉੱਥੇ ਉਡਾਤੇ ਕਬੂਤਰ, ਖੋਲਤੀਆਂ ਬੱਕਰੀਆਂ ਭੇਡਾਂ, ਗੁੱਸਾ ਆਇਆ ਉੱਥੇ, ਪਰ ਹੋਇਆ ਕੀ? ਹੈਕਲ ਦਾ ਸੁਧਾਰ ਹੋਇਆ। ਫਿਰ ਇਦਾਂ ਹੀ ਅਸੀਂ ਆਪਣੇ ਜੀਵਨ ਵਿੱਚ ਅਗਰ ਗੁੱਸਾ ਕਰਨਾ ਆ ਤਾਂ ਖੁਦ ਨੂੰ ਸੁਧਾਰਨ ਦੇ ਲਈ ਕਰੋ, ਆਪਣਾ ਨਾਸ਼ ਕਰਨ ਲਈ ਜਾਂ ਦੂਸਰੇ ਦਾ ਨਾਸ਼ ਕਰਨ ਦੇ ਲਈ ਨਹੀਂ, ਕਿਉਂਕਿ ਗੁੱਸੇ ਚੋਂ ਬੁਰਾਈ ਨਿਕਲਦੀ ਆ। ਜਦੋਂ ਅਸੀਂ ਦੂਜੇ ਉੱਤੇ ਗੁੱਸੇ ਹੁੰਨੇ ਆ ਤਾਂ ਉਹ ਗੁੱਸਾ ਬੁਰਾਈ ਨੂੰ ਪੈਦਾ ਕਰਦਾ ਆ, ਪਰ ਜਦੋਂ ਅਸੀਂ ਖੁਦ ਦੀ ਬੁਰਾਈ ਉੱਤੇ ਗੁੱਸਾ ਕਰਦੇ ਆ ਤੇ ਉਹ ਗੁੱਸਾ ਸਾਨੂੰ ਸੁਧਾਰਦਾ ਆ। ਹਾਲੇਲੂਇਆ। ਹੁਣ ਅਫਸੀਆਂ ਦੀ ਕਿਤਾਬ ਉਹਦਾ ਚੌਥਾ ਅਧਿਆਇ ਤੇ ਉਹਦੀ 26 ਨੰਬਰ ਪੰਕਤੀ ਚ ਏਦਾਂ ਲਿਖਿਆ ਆ, ਤੁਸੀਂ ਗੁੱਸੇ ਤਾਂ ਹੋਵੋ ਪਰ ਪਾਪ ਨਾ ਕਰੋ, ਸੂਰਜ ਤੁਹਾਡੇ ਕ੍ਰੋਧ ਉੱਤੇ ਨਾ ਡੁੱਬ ਜਾਵੇ ਅਤੇ ਨਾ ਸ਼ੈਤਾਨ ਨੂੰ ਥਾਂ ਦਿਓ। ਵਚਨ ਕੀ ਕਹਿੰਦਾ ਆ? ਤੁਸੀਂ ਗੁੱਸੇ ਤਾਂ ਹੋਵੋ, ਛੁੱਟੀ ਦੇ ਦਿੱਤੀ ਉਹਨੇ, ਗੁੱਸੇ ਤਾਂ ਹੋਵੋ, ਪਰ ਕਿੰਨੇ ਚਿਰ ਵਾਸਤੇ? ਲਿਮਟਿਡ ਕਰ ਦਿੱਤਾ। ਸੂਰਜ ਛੁਪਣ ਤੋਂ ਪਹਿਲਾਂ ਪਹਿਲਾਂ ਗੁੱਸਾ ਖਤਮ ਹੋ ਜਾਣਾ ਚਾਹੀਦਾ ਆ, ਰਾਜੀਨਾਮੇ ਹੋ ਜਾਣੇ ਚਾਹੀਦੇ ਆ। ਸੂਰਜ ਛੁਪਣ ਤੋਂ ਪਹਿਲਾਂ ਮਾਫੀ ਮੰਗ ਲੈਣੀ ਇੱਕ ਦੂਜੇ ਤੋਂ, ਮਤਲਬ ਕਿ 8 ਘੰਟੇ ਤੋਂ ਵੱਧ ਤੁਹਾਡਾ ਗੁੱਸਾ ਨਹੀਂ ਰਹਿਣਾ ਚਾਹੀਦਾ। ਕਹਿੰਦਾ ਗੁੱਸੇ ਤਾਂ ਹੋਵੋ ਪਰ ਪਾਪ ਨਾ ਕਰੋ। ਕਈ ਗੁੱਸੇ ਵਿੱਚ ਬਹੁਤ ਜ਼ਿਆਦਾ ਵੱਡੀਆਂ ਗਲਤੀਆਂ ਕਰ ਜਾਂਦੇ ਆ। ਉਹ ਕਹਿੰਦੇ ਲੈ ਤੂੰ ਮੈਨੂੰ ਆ ਕਿਹਾ, ਹੁਣ ਤੈਨੂੰ ਕਰਕੇ ਵਿਖਾਊਂ। ਗੁੱਸੇ ਵਿੱਚ ਅਸ਼ਲੀਲ ਕੰਮ ਕਰਦੇ ਆ, ਵਿਭਚਾਰ ਕਰਦੇ ਆ, ਵੱਧ ਤੋਂ ਵੱਧ ਨਸ਼ੇ ਦਾ ਸੇਵਨ ਕਰਨ ਲੱਗ ਜਾਂਦੇ ਆ, ਗੁੱਸੇ ਵਿੱਚ ਕਿਸੇ ਦਾ ਕਤਲ ਕਰ ਦਿੰਦੇ ਆ, ਗੁੱਸੇ ਵਿੱਚ ਕਿਸੇ ਦਾ ਘਰ ਸਾੜ ਦਿੰਦੇ ਆ, ਗੁੱਸੇ ਵਿੱਚ ਬਹੁਤ ਵੱਡੇ ਵੱਡੇ ਨੁਕਸਾਨ ਕਰ ਦਿੰਦੇ ਆ ਲੋਕੀ, ਜਿਹੜੇ ਗਲਤੀ ਨਹੀਂ ਹੁੰਦੇ ਪਰ ਗੁਨਾਹ ਬਣ ਜਾਂਦੇ ਆ। ਵਚਨ ਕਹਿੰਦਾ ਗੁੱਸਾ ਤਾਂ ਕਰ, ਠੀਕ ਆ, ਤੁਹਾਡੀ ਕੋਈ ਗਲਤੀ ਨਹੀਂ, ਕਿਸੇ ਨੇ ਤੁਹਾਨੂੰ ਮਾੜਾ ਕਹਿਤਾ, ਤੈਨੂੰ ਗੁੱਸਾ ਲੱਗਾ ਕਿਉਂਕਿ ਤੇਰੇ ਅੰਦਰ ਇਹ ਚੀਜ਼ ਹੈਗੀ ਆ। ਜਿਹਦੇ ਅੰਦਰ ਗੁੱਸਾ ਹੈ ਹੀ ਨਹੀਂ ਉਹਨੂੰ ਗੁੱਸਾ ਆਊਗਾ ਕਿਵੇਂ? ਮੰਨ ਲਓ ਕਿਸੇ ਦੇ ਅੰਦਰ ਖੂਨ ਹੈ ਹੀ ਨਹੀਂ, ਜਿੰਨੀਆਂ ਮਰਜ਼ੀ ਸੂਈਆਂ ਮਾਰੀ ਜਾਓ ਖੂਨ ਕਿੱਦਾਂ ਨਿਕਲ ਆਊਗਾ? ਖੂਨ ਹੈਗਾ ਆ ਤਾਂ ਹੀ ਚੀਰਾ ਲੱਗਣ ਤੇ ਨਿਕਲਦਾ ਆ। ਗੁੱਸਾ ਹੈਗਾ ਆ ਇਸ ਲਈ ਗੁੱਸਾ ਆਉਂਦਾ ਆ। ਪਰ ਤੁਸੀਂ ਗੁੱਸੇ ਵਿੱਚ ਕੁਛ ਵੀ ਇਹੋ ਜਿਹਾ ਨਹੀਂ ਕਰਨਾ ਜਿਹੜਾ ਪਾਪ ਬਣ ਜਾਵੇ।
ਤੁਸੀਂ ਕਿਸ ਗੱਲ ਨੂੰ ਚੇਤੇ ਕਰਨਾ ਆ? ਜਦੋਂ ਗੁੱਸਾ ਆਵੇ ਤੁਸੀਂ ਕਿਹੜੀ ਗੱਲ ਚੇਤੇ ਕਰਨੀ ਆ? ਪ੍ਰਭੂ ਯਿਸੂ ਮਸੀਹ ਦੀ ਸ਼ਾਂਤੀ ਮੇਰੇ ਅੰਦਰ ਕਾਇਮ ਰਹੇ। ਕੀ ਕਹਿਣਾ ਆ? ਹਾਂਜੀ, ਇਸੇ ਵਚਨ ਨੇ ਆਪਾਂ ਨੂੰ ਫਿਰ ਗੁੱਸੇ ਵਿੱਚ ਪਾਪ ਕਰਨ ਤੋਂ ਬਚਾ ਲੈਣਾ ਆ। ਹਾਲੇਲੂਇਆ। ਕਹਿੰਦਾ ਸੂਰਜ ਤੁਹਾਡੇ ਕ੍ਰੋਧ ਉੱਤੇ ਨਾ ਡੁੱਬ ਜੇ। ਇਹ ਨਾ ਹੋਵੇ ਵੀ ਸਵੇਰ ਤੋਂ ਲੈ ਕੇ ਰਾਤ ਤੱਕ ਤੂੰ ਗੁੱਸੇ ਵਿੱਚ ਹੀ ਘੁੰਮਦਾ ਫਿਰਦਾ, ਸੁੱਜਿਆ ਫੁੱਲਿਆ ਫਿਰਦਾ ਆ। ਜੇ ਤਾਂ ਤੇਰੀ ਗਲਤੀ ਆ ਤੇ ਜਾ ਕੇ ਮਾਫੀ ਮੰਗ ਲਾ। ਹੁਣ ਜੇ ਦੂਜੇ ਦੀ ਗਲਤੀ ਆ ਫਿਰ ਏਦਾਂ ਨਹੀਂ ਹੈਗਾ ਵੀ ਗਲ 'ਚ ਗੂਠ ਦੇ ਕੇ ਮਾਫੀ ਮੰਗਵਾ ਲਾ। ਫਿਰ ਤੂੰ ਉਹਨੂੰ ਮਾਫ ਕਰ ਦੇ, ਭਾਵੇਂ ਉਹਨੇ ਮਾਫੀ ਮੰਗੀ ਆ ਜਾਂ ਨਹੀਂ ਮੰਗੀ, ਛੱਡ ਦੇ, ਤੂੰ ਗੁੱਸਾ ਛੱਡ ਦੇ। ਫਿਰ ਆਪਣੇ ਘਰੇ ਬੈਠਾ ਹੀ ਉਹਨੂੰ ਕਹਿ ਜਾ ਤੈਨੂੰ ਮਾਫ ਕੀਤਾ ਕਰਕੇ, ਤੈਨੂੰ ਪਤਾ ਹੀ ਨਹੀਂ ਆ। ਏਦਾਂ ਹੀ ਅਸੀਂ ਗੁੱਸੇ ਤੋਂ ਡਿਲੀਵਰ ਹੋ ਸਕਦੇ ਆ। ਪਰ ਮੰਜੇ ਤੇ ਪੈਣ ਤੋਂ ਪਹਿਲਾਂ ਪਹਿਲਾਂ ਜਾਂ ਮਾਫੀ ਮੰਗ ਲੈਣੀ ਆ ਜਾਂ ਮਾਫ ਕਰ ਦੇਣਾ ਆ। ਪਰ ਚੇਤੇ ਰੱਖਿਓ, ਜੇ ਆਪਣੀ ਗਲਤੀ ਆ ਫੇਰ ਏਦਾਂ ਨਹੀਂ ਵੀ ਘਰ ਵਾਲੇ ਨੂੰ ਰੋਟੀ ਨਹੀਂ ਦਿੱਤੀ ਤੇ ਉਹਨੂੰ ਕਹੋ ਜਾ ਤੈਨੂੰ ਮਾਫ ਕੀਤਾ, ਬੋਲੀ ਜਾ ਜੋ ਬੋਲਣਾ ਆ, ਤੈਨੂੰ ਮਾਫ ਕੀਤਾ। ਇਹ ਸਹੀ ਨਹੀਂ ਆ। ਫੇਰ ਆਪਾਂ ਰੋਟੀ ਪਕਾ ਕੇ ਦੇਣੀ ਆ। ਫੇਰ ਆਪਾਂ ਆਪਣੀ ਗਲਤੀ ਨੂੰ ਸੁਧਾਰਨਾ ਆ, ਚਾਹੇ ਉਹ ਪਰਿਵਾਰ ਦੇ ਕਿਸੇ ਮੈਂਬਰ ਦੇ ਵੀ ਪ੍ਰਤੀ ਕਿਉਂ ਨਾ ਹੋਵੇ, ਚਾਹੇ ਅਸੀਂ ਬੱਚੇ ਹੋਣ ਦੇ ਹਿਸਾਬ ਨਾਲ ਕੀਤੀ ਆ, ਬਜ਼ੁਰਗ ਹੋਣ ਦੇ ਹਿਸਾਬ ਨਾਲ, ਜਿਹੜੇ ਵੀ ਹਿਸਾਬ ਕਿਤਾਬ ਨਾਲ ਹੋਈ ਆ, ਆਪਣੀ ਗਲਤੀ ਨੂੰ ਆਪਾਂ ਸੁਧਾਰਨਾ ਆ। ਕਿਉਂਕਿ ਮਾਫੀ ਉਹਨਾਂ ਲਈ ਆ ਜਿਹੜੇ ਨਹੀਂ ਜਾਣਦੇ ਵੀ ਉਹ ਕੀ ਕਰ ਰਹੇ ਆ। ਪਰ ਆਪਾਂ ਨੂੰ ਵਚਨ ਸਾਰਾ ਕੁਝ ਦੱਸਦਾ ਆ ਵੀ ਕਿਹੜੀ ਚੀਜ਼ ਠੀਕ ਆ, ਕਿਹੜੀ ਚੀਜ਼ ਗਲਤ ਆ। ਕਿਉਂਕਿ ਜਦੋਂ ਯਿਸੂ ਮਸੀਹ ਸਾਡੇ ਜੀਵਨ ਵਿੱਚ ਆ ਗਏ, ਚਾਨਣ ਆ ਗਿਆ ਸਾਡੀ ਜ਼ਿੰਦਗੀ ਦੇ ਵਿੱਚ, ਗਿਆਨ ਆ ਗਿਆ ਸਾਡੀ ਜ਼ਿੰਦਗੀ ਦੇ ਵਿੱਚ। ਹੁਣ ਸਮਝ ਆ ਗਈ ਆ ਵੀ ਕੀ ਗਲਤ ਆ ਤੇ ਕੀ ਠੀਕ ਆ। ਇਸ ਲਈ ਹੁਣ ਆਪਾਂ ਸੂਝ-ਬੂਝ ਨਾਲ ਚੱਲਣਾ ਆ। ਕਹਿੰਦਾ ਅਤੇ ਨਾ ਸ਼ੈਤਾਨ ਨੂੰ ਥਾਂ ਦਿਓ। ਇਹਦਾ ਮਤਲਬ ਜਦੋਂ ਅਸੀਂ ਗੁੱਸੇ ਨੂੰ ਆਪਣੇ ਅੰਦਰ ਥਾਂ ਦਿੰਨੇ ਆ, ਉਦੋਂ ਅਸੀਂ ਸ਼ੈਤਾਨ ਨੂੰ ਆਪਣੇ ਅੰਦਰ ਥਾਂ ਦਿੰਨੇ ਆ।
ਜਦੋਂ ਤੁਸੀਂ ਕਿਸੇ ਇਨਸਾਨ ਨਾਲ ਗੁੱਸੇ ਹੁੰਨੇ ਆ, ਭਾਵੇਂ ਤੁਸੀਂ ਆਪਣੀ ਪਤਨੀ ਨੂੰ ਜਾਂ ਪਤੀ ਨੂੰ, ਨਿਆਣਿਆਂ ਨੂੰ ਜਾਂ ਆਪਣੇ ਮਾਪਿਆਂ ਨੂੰ ਬਹੁਤ ਪਿਆਰ ਕਰਦੇ ਆ, ਭੈਣ ਭਰਾ ਨਾਲ ਬਹੁਤ ਪਿਆਰ ਕਰਦੇ, ਚਾਹੇ ਤੁਹਾਡਾ ਕੋਈ ਬਹੁਤ ਜਿਗਰੀ ਦੋਸਤ ਆ ਜਾਂ ਬਹੁਤ ਪਿਆਰੀ ਸਹੇਲੀ ਆ, ਤੁਹਾਡੀ ਬਹੁਤ ਬਣਦੀ ਆ ਉਹਦੇ ਨਾਲ, ਪਰ ਜਦੋਂ ਤੁਸੀਂ ਉਹਦੇ ਨਾਲ ਗੁੱਸੇ ਹੁੰਨੇ ਆ, ਵੈਰੀ ਆਣ ਕੇ ਕੀ ਗੱਲਾਂ ਕਰਦਾ ਆ ਤੁਹਾਡੇ ਨਾਲ? ਇਹਨੇ ਫਲਾਣੇ ਟਾਈਮ ਤੇ ਵੀ ਤੈਨੂੰ ਏਦਾਂ ਕਿਹਾ ਸੀ, ਤੈਨੂੰ ਉਦੋਂ ਵੀ ਨਹੀਂ ਸਮਝ ਆਈ। ਇਹਨੇ ਉਹਨਾਂ ਦੇ ਸਾਹਮਣੇ ਵੀ ਏਦਾਂ ਕਿਹਾ ਸੀ, ਇਹਨੇ ਉਦੋਂ ਵੀ ਏਦਾਂ ਕੀਤਾ ਸੀ, ਇਹ ਤੇਰੇ ਚਾਚੇ ਦੇ ਕੁੜੀ ਦੇ ਵਿਆਹ ਵੀ ਨਹੀਂ ਸੀ ਗਿਆ, ਇਹ ਤੇਰੇ ਮਾਮੇ ਦੇ ਮੁੰਡੇ ਨੂੰ ਵੀ ਨਹੀਂ ਸੀ ਮਿਲਿਆ, ਇਹਨੇ ਤੇਰੀ ਮਦਰ ਨੂੰ ਵੀ ਸਹੀ ਤਰ੍ਹਾਂ ਟਰੀਟ ਨਹੀਂ ਸੀ ਕੀਤਾ, ਇਹ ਤੇਰੇ ਘਰਦਿਆਂ ਨੂੰ ਕੁਛ ਨਹੀਂ ਜਾਣਦੀ, ਇਹ ਫਲਾਣੇ ਦੇ ਆਖੇ ਨਹੀਂ ਲੱਗਦੀ, ਇਹ ਤੇਰੇ ਨਾਲ ਚੀਟਿੰਗ ਕਰਦਾ ਆ, ਇਹ ਲਾਲਚੀ ਆ। ਉਹ ਕੌਣ ਕਹਿ ਰਿਹਾ ਆ ਗੱਲਾਂ ਤੁਹਾਨੂੰ? ਸ਼ੈਤਾਨ ਗੱਲਾਂ ਕਰ ਰਿਹਾ ਆ। ਉਹ ਉਸ ਗੁੱਸੇ ਨੂੰ ਇੱਕ ਹਥਿਆਰ ਬਣਾ ਕੇ ਤੁਹਾਡੇ ਕੋਲੋਂ ਪਾਪ ਕਰਵਾਉਣਾ ਚਾਹੁੰਦਾ ਆ। ਉਸ ਗੁੱਸੇ ਦੇ ਵਿੱਚ ਤੁਹਾਡੇ ਮਨ 'ਚ ਗਲਤ ਗਲਤ ਖਿਆਲ ਪਾ ਕੇ, ਗੱਲਾਂ ਪਾ ਕੇ ਰਿਸ਼ਤਿਆਂ ਨੂੰ ਤੋੜਨਾ ਚਾਹੁੰਦਾ, ਤੁਹਾਨੂੰ ਇਕੱਲਿਆਂ ਕਰਨਾ ਚਾਹੁੰਦਾ ਆ। ਵਚਨ ਕਹਿੰਦਾ ਸ਼ੈਤਾਨ ਨੂੰ ਥਾਂ ਨਾ ਦਿਓ। ਭਾਵੇਂ ਤੁਸੀਂ ਆਪਣੇ ਕਿਸੇ ਸਕੇ ਸੋਦਰੇ ਦੇ ਨਾਲ, ਨੇੜੇ ਦੇ ਬੰਦੇ ਦੇ ਨਾਲ ਨਾਰਾਜ਼ ਵੀ ਆ, ਤਦ ਵੀ ਜੇ ਨੈਗੇਟਿਵ ਥਾਟ ਆਉਂਦਾ ਉਹਨੂੰ ਉਦੋਂ ਹੀ ਕੈਨਸਲ ਕਰੋ, ਨਹੀਂ ਇਦਾਂ ਨਹੀਂ। ਮੈਂ ਵੀ ਬਲੇਸਿੰਗ ਪਾਈ ਆ ਤੇ ਮੇਰੀ ਜ਼ਿੰਦਗੀ ਵਿੱਚ ਜਿੰਨੇ ਵੀ ਪਰਮੇਸ਼ਵਰ ਨੇ ਮੇਰੇ ਨਾਲ ਜੋੜੇ ਉਹ ਸਾਰੇ ਬਲੈਸਡ ਆ। ਉਹਨਾਂ ਉੱਤੇ ਪਰਮੇਸ਼ਵਰ ਦੀ ਕਿਰਪਾ ਆ। ਸਹੀ ਸਮੇਂ ਤੇ ਉਹ ਸਹੀ ਹੋ ਜਾਣਗੇ ਤੇ ਅਸੀਂ ਇੱਕ ਦੂਜੇ ਨਾਲ ਮਿਲਾਂਗੇ ਤੇ ਪਰਮੇਸ਼ਵਰ ਦੀ ਮਹਿਮਾ ਕਰਾਂਗੇ। ਭਾਵੇਂ ਅੱਜ ਅਸੀਂ ਗੁੱਸੇ ਆ, ਪਰ ਉਹ ਸਾਰੇ ਗੁੱਸੇ ਖਤਮ ਹੋ ਰਹੇ ਆ ਯਿਸੂ ਮਸੀਹ ਦੇ ਨਾਮ 'ਚ। ਸਹੀ ਸਮੇਂ ਤੇ ਅਸੀਂ ਸਾਰੇ ਮਿਲਾਂਗੇ ਤੇ ਪਰਮੇਸ਼ਵਰ ਦੀ ਮਹਿਮਾ ਕਰਾਂਗੇ। ਸ਼ੈਤਾਨ ਨੂੰ ਥਾਂ ਬਿਲਕੁਲ ਨਹੀਂ ਦੇਣੀ। ਜਦੋਂ ਤੁਹਾਨੂੰ ਪੁਰਾਣੀਆਂ ਪੁਰਾਣੀਆਂ ਗੱਲਾਂ ਚੇਤੇ ਕਰਾਉਂਦਾ ਆ, ਉਦੋਂ ਫੇਰ ਤੁਹਾਡਾ ਅਗਲੇ ਨੂੰ ਚਾਹ ਪੁੱਛਣ ਨੂੰ ਵੀ ਜੀ ਨਹੀਂ ਕਰਦਾ। ਤੁਸੀਂ ਉਦੋਂ ਹੀ ਉਹਨੂੰ ਕਹੋ, ਪੁਰਾਣੀਆਂ ਗੱਲਾਂ ਜਾਂਦੀਆਂ ਰਹੀਆਂ, ਸਭ ਕੁਝ ਨਵਾਂ ਹੋ ਗਿਆ। ਮੈਂ ਇੱਕ ਹੁਣ ਨਵਾਂ ਇਨਸਾਨ ਆ, ਜੋ ਪਰਮੇਸ਼ਵਰ ਦੀ ਬੇਟੀ ਜਾਂ ਬੇਟਾ ਆ। ਹੁਣ ਮੇਰੇ ਵਿੱਚ ਯਿਸੂ ਮਸੀਹ ਦੀ ਸ਼ਾਂਤੀ ਆ। ਮੈਂ ਉਹ ਕਰਾਂਗਾ ਜੋ ਪਰਮੇਸ਼ਵਰ ਦਾ ਆਤਮਾ ਕਰਦਾ ਆ। ਤੇ ਉਹ ਕਹਿੰਦਾ ਆਪਣੇ ਸਤਾਉਣ ਵਾਲਿਆਂ ਨੂੰ ਆਸ਼ੀਸ਼ ਦੇ। ਹਾਲੇਲੂਇਆ। ਇਦਾਂ ਜਦੋਂ ਤੁਸੀਂ ਵਚਨ ਦੇ ਨਾਲ ਰਿਸਪੌਂਸ ਕਰੋਗੇ ਉਹਨਾਂ ਨੈਗੇਟਿਵ ਥਾਟਸ ਨੂੰ, ਉਹ ਨੈਗੇਟਿਵ ਥਾਟਸ ਖਤਮ ਹੋ ਜਾਣਗੇ, ਤੁਹਾਡੇ ਅੰਦਰ ਸ਼ਾਂਤੀ ਕਾਇਮ ਹੁੰਦੀ ਜਾਊਗੀ। ਹਾਲੇਲੂਇਆ।
ਇੱਕ ਛੋਟੀ ਜਿਹੀ ਸਟੋਰੀ ਸ਼ੇਅਰ ਕਰਕੇ ਇਸ ਸੈਸ਼ਨ ਨੂੰ ਖਤਮ ਕਰਾਂਗੇ। ਐਕਚੁਅਲੀ ਇਹ ਸੈਸ਼ਨ ਬਹੁਤ ਲੰਬਾ ਹੋ ਸਕਦਾ ਆ, ਕਿਉਂਕਿ ਇਹ ਪਰਮੇਸ਼ਵਰ ਦਾ ਵਚਨ ਇੱਕ ਗ੍ਰੇਟ ਰੈਵਲੇਸ਼ਨ ਆ, ਇੱਕ ਬਹੁਤ ਵੱਡਾ ਚਾਨਣ ਆ, ਇਹ ਕਦੀ ਵੀ ਖਤਮ ਨਹੀਂ ਹੁੰਦਾ। ਇੱਕ ਵਾਰੀ ਇੱਕ ਨੌਜਵਾਨ ਲੜਕਾ ਸੀ ਜਿਹੜਾ ਤੱਤੋਂ ਪਹਿਰ ਗੁੱਸੇ ਵਿੱਚ ਰਹਿੰਦਾ ਸੀ। ਬਹੁਤ ਉਹਨੂੰ ਗੁੱਸਾ ਆਉਂਦਾ ਸੀ ਗੱਲ-ਗੱਲ ਉੱਤੇ, ਤੇ ਉਹ ਚੀਜ਼ਾਂ ਦੀ ਬੜੀ ਭੰਨ ਤੋੜ ਉਹਨੇ ਕਰਨੀ, ਅਨਾਪ ਸ਼ਨਾਪ ਬੋਲਦੇ ਰਹਿਣਾ, ਗਲਤ ਮਲਤ ਬੋਲਣਾ, ਕਿਸੇ ਦੇ ਆਖੇ ਨਹੀਂ ਲੱਗਦਾ ਸੀ, ਪਰ ਆਪਣੇ ਦਾਦਾ ਜੀ ਨਾਲ ਬਹੁਤ ਪਿਆਰ ਕਰਦਾ ਸੀ। ਜੋ ਉਹਦੇ ਦਾਦਾ ਜੀ ਕਹਿ ਦਿੰਦੇ ਸੀ ਉਸ ਗੱਲ ਨੂੰ ਮੰਨ ਲੈਂਦਾ ਸੀ। ਇੱਕ ਦਿਨ ਉਹਦੇ ਮਾਤਾ ਪਿਤਾ ਨੇ ਬਜ਼ੁਰਗ ਨੂੰ ਕਿਹਾ ਵੀ ਇਹਨੂੰ ਕੋਈ ਇਹੋ ਜਿਹੀ ਸਿੱਖਿਆ ਦਿਓ ਵੀ ਇਹਦਾ ਗੁੱਸਾ ਸ਼ਾਂਤ ਹੋ ਜਾਵੇ। ਤੇ ਉਸ ਬਜ਼ੁਰਗ ਨੇ ਆਪਣੇ ਪੋਤੇ ਨੂੰ ਕਿਹਾ, ਪੁੱਤਰਾ ਏਦਾਂ ਕਰਿਆ ਕਰ, ਗੁੱਸੇ ਵਿੱਚ ਕਿਸੇ ਨੂੰ ਕੁਛ ਨਾ ਬੋਲਿਆ ਕਰ, ਚੀਜ਼ਾਂ ਨਾ ਤੋੜਿਆ ਕਰ। ਆ ਮੈਂ ਤੈਨੂੰ ਕਿੱਲਾਂ ਦਾ ਭਰਿਆ ਇੱਕ ਡੱਬਾ ਦਿੰਨਾ ਆ, ਜਦੋਂ ਵੀ ਤੈਨੂੰ ਗੁੱਸਾ ਆਵੇ ਆ ਆਪਣੇ ਘਰ ਦੀ ਜਿਹੜੀ ਸਾਹਮਣੀ ਕੰਧ ਆ, ਤੂੰ ਇਸ ਕੰਧ ਉੱਤੇ ਜਾ ਕੇ ਇੱਕ ਕਿੱਲ ਠੋਕ ਆਇਆ ਕਰ। ਏਦਾਂ ਹੀ ਉਹਨੇ ਕਰਨਾ ਮੁੰਡੇ ਨੇ। ਜਦੋਂ ਉਹਨੂੰ ਗੁੱਸਾ ਆਉਣਾ, ਉਹਨੇ ਕਿੱਲ ਚੱਕਣਾ, ਹਥੌੜੀ ਚੱਕਣੀ, ਕੰਧ ਉੱਤੇ ਜਾ ਕੇ ਠੋਕ ਦੇਣਾ। ਸ਼ੁਰੂ ਸ਼ੁਰੂ ਵਿੱਚ ਉਹ ਇੱਕ ਦਿਨ ਵਿੱਚ 10-10 12-12 ਕਿੱਲ ਵੀ ਠੋਕਦਾ ਸੀ। ਫਿਰ ਪੰਜਾਂ ਸੱਤਾਂ ਤੇ ਆ ਗਿਆ, ਹੌਲੀ ਹੌਲੀ ਇੱਕ ਦੋ ਰਹਿ ਗਏ। ਗੁੱਸੇ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਗਿਆ, ਗੁੱਸਾ ਸ਼ਾਂਤ ਹੋਣਾ ਸ਼ੁਰੂ ਹੋ ਗਿਆ। ਜਦ ਨੂੰ ਕਿੱਲ ਵੀ ਮੁੱਕਣੇ ਸ਼ੁਰੂ ਹੋ ਗਏ, ਆਲਮੋਸਟ ਮੁੱਕ ਗਏ, ਤੇ ਆਪਣੇ ਦਾਦੇ ਕੋਲ ਗਿਆ, ਕਹਿੰਦਾ ਵੀ ਬਾਬਾ ਜੀ ਕਿੱਲ ਮੁੱਕ ਗਏ ਆ ਤੇ ਗੱਲ ਵੀ ਬਣਦੀ ਜਾਂਦੀ ਆ, ਗੁੱਸਾ ਵੀ ਘਟ ਗਿਆ ਆ, ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ? ਤੇ ਉਹਦੇ ਬਾਬਾ ਜੀ ਨੇ ਕਿਹਾ, ਦਾਦਾ ਜੀ ਉਹਦਿਆਂ ਨੇ, ਪੁੱਤਰਾ ਜਦੋਂ ਵੀ ਤੈਨੂੰ ਆਪਣੀ ਗਲਤੀ ਦਾ ਪਛਤਾਵਾ ਹੋਵੇ ਇਹਨਾਂ ਕਿੱਲਾਂ ਵੱਲ ਦੇਖ ਕੇ, ਇਹ ਕਿੱਲ ਨਹੀਂ ਆ, ਇਹ ਤੇਰੀਆਂ ਗਲਤੀਆਂ ਆ, ਤੇਰਾ ਗੁੱਸਾ ਆ, ਜਦੋਂ ਤੈਨੂੰ ਪਛਤਾਵਾ ਹੋਵੇ ਇੱਕ ਕਿੱਲ ਪੁੱਟ ਦਿਆ ਕਰ। ਜਿਹੜੀ ਜਿਹੜੀ ਗੱਲ ਦਾ ਤੈਨੂੰ ਪਛਤਾਵਾ ਹੁੰਦਾ ਆ, ਤੂੰ ਕਿੱਲ ਪੁੱਟ ਦਿਆ ਕਰ। ਹੁਣ ਉਸ ਮੁੰਡੇ ਨੇ ਇਦਾਂ ਹੀ ਕਰਨਾ ਸ਼ੁਰੂ ਕੀਤਾ। ਜਦੋਂ ਉਹਨੂੰ ਪਛਤਾਵਾ ਹੋਣਾ, ਉਹਨੇ ਗੁੱਸੇ ਵਿੱਚ ਠੋਕੇ ਹੋਏ ਜਿਹੜੇ ਕਿੱਲ ਸੀਗੇ ਉਹ ਪੁੱਟਣੇ ਸ਼ੁਰੂ ਕਰ ਦਿੱਤੇ। ਇੱਕ ਦਿਨ ਸਾਰੇ ਕਿੱਲ ਉਹਨੇ ਕੰਧ ਤੋਂ ਪੁੱਟ ਸੁੱਟੇ।
ਤੇ ਜਦੋਂ ਸਾਰੀ ਕੰਧ ਖਾਲੀ ਹੋ ਗਈ, ਆਪਣੇ ਦਾਦੇ ਕੋਲੇ ਗਿਆ, ਕਹਿੰਦਾ, ਆ ਜਾਓ ਦੇਖੋ। ਤਾਂ ਉਹਦੇ ਦਾਦੇ ਨੇ ਕਿਹਾ, ਤੈਨੂੰ ਇਸ ਕੰਧ ਤੇ ਕੀ ਦਿਖਦਾ ਆ? ਕਹਿੰਦਾ, ਮੈਨੂੰ ਤਾਂ ਕੁਛ ਨਹੀਂ ਦੀਂਹਦਾ, ਕਿੱਲ ਸਾਰੇ ਮੈਂ ਪੁੱਟ ਦਿੱਤੇ ਆ। ਉਹਦਾ ਦਾਦਾ ਕਹਿੰਦਾ, ਫੇਰ ਧਿਆਨ ਨਾਲ ਦੇਖ, ਤੈਨੂੰ ਇਸ ਕੰਧ ਤੇ ਕੀ ਦਿਖਦਾ ਆ? ਕਹਿੰਦਾ, ਬਾਬਾ ਜੀ, ਜਿੱਥੋਂ ਜਿੱਥੋਂ ਕਿੱਲ ਪੁੱਟੇ ਆ, ਉੱਥੇ ਉੱਥੇ ਨਿਸ਼ਾਨ ਬਾਕੀ ਆ। ਉਹਦੇ ਦਾਦੇ ਨੇ ਕਿਹਾ, ਪੁੱਤਰਾ, ਮੈਂ ਤੈਨੂੰ ਇਹੀ ਗੱਲ ਸਮਝਾਉਣਾ ਚਾਹੁੰਦਾ ਆ, ਜਦੋਂ ਗੁੱਸੇ ਵਿੱਚ ਆਪਾਂ ਸਾਹਮਣੇ ਵਾਲੇ ਨੂੰ ਕੁਝ ਕਹਿੰਦੇ ਆ ਜਾਂ ਕਰਦੇ ਆ, ਉਹ ਕਿੱਲਾਂ ਵਾਂਗ ਚੁੱਭਦਾ ਆ ਉਹਨੂੰ। ਤੇ ਜਦੋਂ ਤੱਕ ਅਸੀਂ ਉਸ ਗਲਤੀ ਦਾ ਪਛਤਾਵਾ ਨਹੀਂ ਅਗਲੇ ਦੇ ਸਾਹਮਣੇ ਕਰ ਲੈਂਦੇ, ਓਨੀ ਦੇਰ ਤੱਕ ਉਹ ਚੁੱਭਦਾ ਹੀ ਰਹਿੰਦਾ ਆ। ਪਰ ਜਦੋਂ ਅਸੀਂ ਪਛਤਾਵਾ ਕਰਕੇ ਉਹਦੇ ਕੋਲੋਂ ਮਾਫੀ ਮੰਗਦੇ ਆ, ਅਸੀਂ ਉਹ ਠੋਕਿਆ ਹੋਇਆ ਕਿੱਲ ਪੁੱਟ ਦਿੰਨੇ ਆ, ਉਹ ਚੁਭਣੋਂ ਹਟ ਜਾਂਦਾ ਆ। ਪਰ ਚੇਤੇ ਰੱਖੀਂ, ਉਸ ਕਿੱਲ ਦਾ ਨਿਸ਼ਾਨ ਮਿਟਦਾ ਨਹੀਂ। ਜਿੰਨੀ ਵਾਰੀ ਵੀ ਉਹਦੇ ਵੱਲ ਕੋਈ ਦੇਖਦਾ ਆ, ਉੱਥੇ ਕਿੱਲ ਦਾ ਨਿਸ਼ਾਨ ਬਾਕੀ ਰਹਿੰਦਾ ਹੀ ਆ। ਅਸੀਂ ਆਪਣੀ ਜ਼ਿੰਦਗੀ ਵਿੱਚੋਂ ਬਹੁਤ ਚੀਜ਼ਾਂ ਆ ਜਿਨ੍ਹਾਂ ਨੂੰ ਛੱਡ ਚੁੱਕੇ ਆ, ਫਿਰ ਵੀ ਉਹਨਾਂ ਦੇ ਨਿਸ਼ਾਨ ਬਾਕੀ ਆ। ਰਹਿ ਰਹਿ ਕੇ ਉਹ ਚੇਤੇ ਆਉਂਦੀਆਂ ਆ, ਸਾਨੂੰ ਚੇਤਾ ਦਿਵਾਉਂਦੀਆਂ ਆ ਵੀ ਇਹ ਨਿਸ਼ਾਨ ਕਾਹਦੇ ਆ। ਜਦੋਂ ਕਿਸੇ ਦੇ ਹੱਥ ਤੇ ਜਾਂ ਇੱਥੇ ਬਾਂਹ ਤੇ ਨਿਸ਼ਾਨ ਹੁੰਦਾ, ਉਹਨੂੰ ਚੇਤੇ ਆਉਂਦਾ, ਪੂੜੀਆਂ ਕੱਢਦਿਆਂ ਕੜਾਹੀ ਲੱਗ ਗਈ ਸੀ, ਕੱਪੜੇ ਪ੍ਰੈਸ ਕਰਦਿਆਂ ਪ੍ਰੈਸ ਲੱਗ ਗਈ ਸੀ, ਆ ਚੀਰਾ ਮੈਨੂੰ ਸਬਜ਼ੀ ਕੱਟਦਿਆਂ ਆ ਗਿਆ ਸੀ, ਆ ਐਕਸੀਡੈਂਟ ਦੀ ਸੱਟ ਦਾ ਨਿਸ਼ਾਨ ਆ। ਉਹ ਤੁਹਾਨੂੰ ਉਹ ਘਟਨਾ ਚੇਤੇ ਜ਼ਰੂਰ ਆਉਂਦੀਆਂ ਆ, ਉਹ ਨਿਸ਼ਾਨ ਬਾਕੀ ਰਹਿ ਜਾਂਦੇ ਆ। ਕਿੰਨਾ ਚੰਗਾ ਹੋਵੇ ਜੇ ਅਸੀਂ ਕਿੱਲ ਠੋਕਣੇ ਹੀ ਬੰਦ ਕਰ ਦਈਏ ਤੇ ਕੰਧਾਂ ਪੱਧਰੀਆਂ ਰਹਿ ਜਾਣ। ਚੰਗੀ ਗੱਲ ਆ ਕਿ ਇਹੋ ਜਿਹੀਆਂ ਯਾਦਾਂ ਵੀ ਸਾਡੀ ਜ਼ਿੰਦਗੀ ਵਿੱਚ ਬਾਕੀ ਨਾ ਰਹਿਣ, ਕਿ ਜਿਹੜਾ ਕਿਸੇ ਨੂੰ ਸਾਡੇ ਵੱਲ ਦੇਖ ਕੇ ਚੇਤੇ ਆਵੇ, ਇਹਨੇ ਮੈਨੂੰ ਇਹ ਗੱਲ ਕਹੀ ਸੀ। ਭਾਵੇਂ ਅੱਜ ਇਹ ਸਾਡੇ ਨਾਲ ਮਿਲਣਾ ਸ਼ੁਰੂ ਹੋ ਗਿਆ ਜਾਂ ਵਰਤਣਾ ਸ਼ੁਰੂ ਹੋ ਗਿਆ, ਪਰ ਮੈਨੂੰ ਫਿਰ ਵੀ ਜਦੋਂ ਇਹਨੂੰ ਦੇਖਦਾ, ਮੈਨੂੰ ਇਹਦੀ ਗੱਲ ਚੇਤੇ ਆ ਜਾਂਦੀ ਆ। ਉਹ ਇੱਕ ਕਿੱਲ ਦਾ ਨਿਸ਼ਾਨ ਆ। ਅੱਜ ਤੋਂ ਅਸੀਂ ਕਿੱਲ ਠੋਕਣੇ ਬੰਦ ਕਰਨੇ ਆ ਤਾਂ ਜੋ ਪੁੱਟਣੇ ਨਾ ਪੈਣ, ਤੇ ਪੁੱਟੇ ਨਾ ਜਾਣਗੇ, ਠੋਕੇ ਨਾ ਜਾਣਗੇ ਤੇ ਨਿਸ਼ਾਨ ਵੀ ਨਹੀਂ ਹੋਣਗੇ। ਪਰਮੇਸ਼ਵਰ ਦਾ ਵਚਨ ਤੁਹਾਨੂੰ ਗੁੱਸੇ ਤੋਂ ਨਿਜਾਤ ਦੇਵੇ ਤੇ ਅੱਜ ਦਾ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੀ ਦਿੱਤੀ ਹੋਈ ਸ਼ਾਂਤੀ ਨੂੰ ਕਾਇਮ ਕਰੇ। ਆਮੀਨ। ਹਾਲੇਲੂਇਆ। ਹਾਲੇਲੂਇਆ।